ਹੋਈ ਨਜ਼ਰ ਆ ਰਹੀ।
ਵਿਸ਼ੀ ਹੈ ਜੀ, ਵਿਸ਼ੀ ਹੈ।
ਕਿੰਨਾ ਕੁ ਨੁਕਸਾਨ ਹੁੰਦਾ ਜਦੋਂ ਐਵੇਂ ਦੇ ਹਾਲਾਤ ਹੋ ਜਾਂਦੇ?
ਉਹ ਜੀ ਹੁਣ ਤੇ ਘੱਟੋ ਘੱਟ ਦਸ ਪੰਦਰਾਂ ਮਣ ਦਾ ਨੁਕਸਾਨ ਤਾਂ ਹੈਗਾ ਹੀ ਆ ਜੀ ਇਹਦੇ ਵਿੱਚ ਜ਼ਰੂਰ। ਜੇ ਕਈ ਥਾਈਂ ਜ਼ਿਆਦਾ ਵੀ ਹੋ ਸਕਦਾ, ਜਦੋਂ ਪਾਣੀ ਜੇ ਥੱਲੇ ਜ਼ਮੀਨ 'ਚ ਖੜ ਜੂਗਾ ਤੇ ਉਹ ਜ਼ਿਆਦਾ ਵੀ ਹੋ ਸਕਦਾ ਨੁਕਸਾਨ ਜੀ।
ਹੂੰ ਤਾਂ ਕਿੰਨੀ ਕੁ ਚਿੰਤਾ ਵੱਧ ਜਾਂਦੀ ਹੈ?
ਚਿੰਤਾ ਤਾਂ ਜੀ ਬੜੀ ਵੱਧਦੀ ਜਦੋਂ ਚਿੰਤਾ ਦਾ ਰਾਤ ਬੱਦਲ ਲਸ਼ਕਦਾ ਸੀ ਜਦੋਂ ਦੀ ਆ।
ਹੂੰ ਇਸ ਵੇਲੇ ਵੀ ਬੱਦਲ ਛਾਏ ਹੋਏ ਨੇ।
ਇਹ ਆ ਜੀ ਹੋਈ ਛਾਏ ਹੋਏ ਬੱਦਲ ਜੀ ਪੂਰੇ ਤੋਂ ਆਹ ਹੁਣ ਕਣੀਆਂ ਡਿੱਗਦੀਆਂ ਰਸਤੇ 'ਚ ਜਦੋਂ ਫਾਟਕ ਲੰਘੇ ਆ ਉਦੋਂ ਕਣੀ ਔਖਾ ਜੀ, ਔਖਾ, ਬੜਾ ਔਖਾ ਜੀ।
ਹੂੰ ਬੜਾ ਔਖਾ ਹੋ ਜਾਂਦਾ ਹੈ।
ਹਾਂਜੀ ਹਾਂਜੀ ਕਰ ਜਿਹੜੇ ਰਾਤ ਝੱਖੜ ਚੱਲੇ ਨੇ ਬਹੁਤ ਤੇਜ਼, ਤੇ ਉਹਦੀ ਵਜ੍ਹਾ ਨਾਲ ਕੁਝ ਬਰਸਾਤ ਵੀ ਸੀ ਕਾਫੀ ਤੇ ਝੱਖੜ ਬਹੁਤ ਜ਼ਿਆਦਾ ਸੀ, ਤਕਰੀਬਨ ਸਾਰੀ ਫਸਲ ਹੀ ਵਿਛ ਗਈ ਹੈ।
ਹੂੰ ਹੂੰ ਹੂੰ
ਨੁਕਸਾਨ ਬਹੁਤ ਜ਼ਿਆਦਾ।
ਇਸ ਵੇਲੇ ਮੌਸਮ ਕਿਵੇਂ ਦਾ ਹੈ?
ਇਸ ਲਈ ਤੁਸੀਂ ਆ ਦੇਖ ਰਹੇ ਹੁਣ ਆਪਣਾ ਬੂੰਦਾਬਾਂਦੀ ਹੁੰਦੀ ਪਈ ਆ, ਵੇਖੋ।
ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਅਲਰਟ ਕੀਤਾ ਗਿਆ ਹੈਗਾ ਸੀ, ਵੈਸਟਰਨ ਡਿਸਟਰਬੈਂਸ ਕਰਕੇ ਮੀਂਹ ਪੈ ਸਕਦਾ, ਗੜੇਮਾਰੀ ਹੋ ਸਕਦੀ ਹੈ ਜਾਂ ਝੱਖੜ ਚੱਲ ਸਕਦਾ। ਤਾਂ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਰਾਤ ਨੂੰ ਕਾਫੀ ਤੇਜ਼ ਹਨੇਰੀ ਆਈ, ਹਾਲਾਂਕਿ ਕਈ ਥਾਵਾਂ ਦੇ ਉੱਪਰ ਬਰਸਾਤ ਵੀ ਹੋਈ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ, ਫਿਰੋਜ਼ਪੁਰ ਜੀਰਾ ਰੋਡ ਦੇ ਉੱਪਰ ਮੌਜੂਦ ਹੈਗੇ ਆ। ਇਸ ਟਾਈਮ ਫਸਲਾਂ ਜਿਹੜੀਆਂ ਨੇ ਉਹ ਵਿਛੀਆਂ ਹੋਈਆਂ ਨਜ਼ਰ ਆਉਂਦੀਆਂ ਹੈਗੀਆਂ ਨੇ। ਕਿਸਾਨ ਆਪਣੇ ਪੁੱਤਾਂ ਵਾਂਗੇ ਫਸਲ ਪਾਲਦੇ ਹੈਗੇ ਆ, ਮਿਹਨਤ ਕਰਦੇ ਹੈਗੇ ਆ, ਦਾਣੇ ਲਾਉਂਦੇ ਹੈਗੇ ਆ, ਰਾਤ ਨੂੰ ਪਾਣੀ ਲਾਉਂਦੇ ਹੈਗੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਮਿਹਨਤ ਤੋਂ ਬਾਅਦ ਜਦੋਂ ਐਵੇਂ ਦਾ ਹਾਲ ਹੋ ਜੇ ਤਾਂ ਕਿਸਾਨ ਪਰੇਸ਼ਾਨ ਹੋ ਜਾਂਦਾ ਹੈ। ਕੁਦਰਤ ਦੀ ਮਾਰ ਜਿਹੜੀ ਹੈ ਉਹ ਕਿਸਾਨਾਂ ਨੂੰ ਪੈ ਜਾਂਦੀ ਹੈ। ਇਹ ਫਸਲ ਜਿਹੜੀ ਹੈ ਇਹ ਵੇਚ ਚੁੱਕੀ ਹੈ ਕਿਉਂਕਿ ਰਾਤ ਨੂੰ ਕਾਫੀ ਤੇਜ਼ ਜਿਹੜਾ ਉਹ ਝੱਖੜ ਝੱਲਿਆ। ਹਾਲਾਂਕਿ ਇਸ ਵੇਲੇ ਵੀ ਜੇ ਮੌਸਮ ਦੀ ਗੱਲ ਕਰ ਲਈਏ ਤਾਂ ਬੱਦਲ ਜਿਹੜੇ ਨੇ ਉਹ ਛਾਏ ਹੋਏ ਆ, ਤਾਂ ਮੀਂਹ ਵਾਲਾ ਮੌਸਮ ਜਿਹੜਾ ਇਸ ਵੇਲੇ ਵੀ ਬਣਿਆ ਹੋਇਆ, ਤਾਂ ਬੂੰਦਾਬਾਂਦੀ ਵੀ ਜਿਹੜੀ ਹੈ ਉਹ ਹੁਣੇ ਹੋਈ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਕਾਲੇ ਬੱਦਲ ਇਸ ਵੇਲੇ ਛਾਏ ਹੋਏ ਨੇ, ਤਾਂ ਦੂਰ ਤੱਕ ਨਜ਼ਰ ਮਾਰੀਏ ਤਾਂ ਫਸਲ ਵਿਛੀ ਹੋਈ ਨਜ਼ਰ ਆਉਂਦੀ ਹੈਗੀ ਹੈ। ਤਾਂ ਸਾਡੇ ਨਾਲ ਕਿਸਾਨ ਵੀ ਮੌਜੂਦ। ਬਾਬਾ ਜੀ, ਕੀ ਨਾਂ ਹੈ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ ਜੀ, ਪਿੱਛੇ ਸਾਰੀ ਫਸਲ ਵਿਛੀ ਹੋਈ ਨਜ਼ਰ ਆ ਰਹੀ, ਕਿੰਨਾ ਕੁ ਨੁਕਸਾਨ ਹੁੰਦਾ ਜਦੋਂ ਐਵੇਂ ਦੇ ਹਾਲਾਤ ਹੋ ਜਾਂਦੇ?
ਵਿਸ਼ੀ ਹੈ ਜੀ, ਵਿਸ਼ੀ ਹੈ। ਉਹ ਜੀ ਹੁਣ ਤੇ ਘੱਟੋ ਘੱਟ ਦਸ ਪੰਦਰਾਂ ਮਣ ਦਾ ਨੁਕਸਾਨ ਤਾਂ ਹੈਗਾ ਹੀ ਆ ਜੀ ਇਹਦੇ ਵਿੱਚ ਜ਼ਰੂਰ।
ਹੂੰ
ਹਾਂ, ਜੇ ਕਈ ਥਾਈਂ ਜ਼ਿਆਦਾ ਵੀ ਹੋ ਸਕਦਾ, ਜਦੋਂ ਪਾਣੀ ਜੇ ਥੱਲੇ ਜ਼ਮੀਨ 'ਚ ਖੜ ਜੂਗਾ ਤੇ ਉਹ ਜ਼ਿਆਦਾ ਵੀ ਹੋ ਸਕਦਾ ਨੁਕਸਾਨ ਜੀ।
ਹੂੰ ਤਾਂ ਕਿੰਨੀ ਕੁ ਚਿੰਤਾ ਵੱਧ ਜਾਂਦੀ ਹੈ?
ਚਿੰਤਾ ਤਾਂ ਜੀ ਬੜੀ ਵੱਧਦੀ ਜਦੋਂ ਚਿੰਤਾ ਦਾ ਰਾਤ ਬੱਦਲ ਲਸ਼ਕਦਾ ਸੀ ਜਦੋਂ ਉਦੋਂ ਹੀ ਵਧੀ ਹੋਈ ਸੀ ਵੀ ਕੀ ਬਣੂਗਾ, ਮਾਲਕ ਹੋਰੇ ਕੀ ਕਰੂਗਾ।
ਹੂੰ ਹੂੰ
ਚਿੰਤਾ ਤਾਂ ਉਦੋਂ ਹੀ ਵਧੀ ਹੋਈ ਸੀ, ਰਾਤ ਨੂੰ ਨੀਂਦ ਵੀ ਨਹੀਂ।
ਪੁੱਤਾਂ ਵਾਂਗੂ ਫਸਲ ਪਾਲਦਾ ਕਿਸਾਨ।
ਪਾ ਲਓ ਜੀ, ਵੇਖੋ ਜੀ, ਪਹਿਲਾਂ ਖਿਲਾਰੀ ਦੇ ਪੈਸੇ ਤੇ ਜਦੋਂ ਸਮਾਂ ਆਉਂਦਾ ਉਦੋਂ ਪਤਾ ਨਹੀਂ ਕਿਹ ਜਿਹਾ ਭਵਿੱਖ ਆ ਕੇ ਤੇ ਮਹਾਰਾਜ ਨੇ ਕੀ ਕੁਦਰਤ ਕਰਦੀ, ਭਾਣਾ ਵਰਤਾ ਦਿੰਦੀ ਆ।
ਹੂੰ ਇਸ ਵੇਲੇ ਵੀ ਬੱਦਲ ਛਾਏ ਹੋਏ ਨੇ।
ਇਹ ਆ ਜੀ ਹੋਈ ਛਾਏ ਹੋਏ ਬੱਦਲ ਜੀ ਪੂਰੇ ਤੋਂ ਆਹ ਹੁਣ ਕਣੀਆਂ ਡਿੱਗਦੀਆਂ ਰਸਤੇ 'ਚ ਜਦੋਂ ਫਾਟਕ ਲੰਘੇ ਆ ਉਦੋਂ ਕਣੀ ਔਖਾ ਜੀ, ਔਖਾ, ਬੜਾ ਔਖਾ ਜੀ।
ਹੂੰ ਬੜਾ ਔਖਾ ਹੋ ਜਾਂਦਾ ਹੈ। ਹੂੰ ਕਿਵੇਂ ਦੇਖਦੇ ਹੋ ਤੁਸੀਂ, ਹੱਲੇ ਵੀ ਘਣੇ ਬੱਦਲ ਛਾਏ ਹੋਏ ਆ, ਪਿੱਛੇ ਬੱਦਲ ਪੂਰੇ ਨੇ, ਬੂੰਦਾਬਾਂਦੀ ਵੀ ਹੋਈ ਆ ਹੁਣ,
ਹਾਂਜੀ, ਹਜੇ ਵੀ ਬਾਰਿਸ਼ ਤਾਂ ਚੱਲੀ ਜਾਂਦੀ, ਕੋਈ ਕੋਈ ਕਣੀ ਡਿੱਗਦੇ, ਬੱਦਲ ਬਹੁਤ ਜ਼ਿਆਦਾ ਗੱਜਦਾ, ਹਜੇ ਚੜਿਆ ਫਿਰਦਾ ਜੀ ਬੱਦਲ।
ਤਾਂ ਫਸਲ ਵਿਛੀ ਹੋਈ ਆ।
ਫਸਲ ਦਾ ਬਹੁਤ ਮੰਦਾ ਹਾਲ ਜੀ, ਦੇਖ ਲਓ ਪਿੱਛੇ ਕੀ ਹਾਲ ਹੋਇਆ ਪਿਆ ਜੀ।
ਹੂੰ ਹੂੰ
ਇੱਥੇ ਹੀ ਆਸ ਹੁੰਦੀ ਸਾਰਿਆਂ ਨੂੰ।
ਤਾਂ ਜੇ ਫਿਰ ਮੀਂਹ ਪੈਂਦਾ ਜਾਂ ਝੱਖੜ ਚੱਲਦਾ, ਕੀ ਨੁਕਸਾਨ ਹੋਊ?
ਇਹ ਜੀ ਉਦੋਂ ਜ਼ਿਆਦਾ ਵੀ ਨੁਕਸਾਨ ਹੋ ਸਕਦਾ, ਨਹੀਂ ਤਾਂ ਪੰਦਰਾਂ ਤੋਂ ਵੀਹ ਦੇ ਵਿੱਚ ਵਿੱਚ ਹੈ ਹੀ ਹੈ ਜੀ ਜ਼ਿਆਦਾ ਤਾਂ।
ਹੂੰ ਹੱਲੇ ਹੱਲੇ ਵੀ ਕਿਸਾਨਾਂ ਨੂੰ ਚਿੰਤਾ ਬਣੀ ਹੋਈ ਹੈ।
ਹਾਂਜੀ, ਪੂਰੀ ਬਣੀ ਪਈ ਹੈ ਜੀ। ਹੁਣ ਰਾਤ ਲਿਸ਼ਕਦਾ ਹੀ, ਹੁਣ ਬਾਹਰ ਕਰ ਨਹੀਂ ਨਾ ਕੁਛ ਸਕਦੇ, ਡਰ ਤਾਂ ਹੈਗਾ ਸੀ ਉਹਦਾ। ਕਈਆਂ ਥਾਂ 'ਤੇ ਗੜਾਮਾਰੀ ਵੀ ਕਰ ਗਿਆ ਜੀ, ਇੱਧਰ ਮਲੋਟ ਏਰੀਆ 'ਚ ਬਹੁਤ ਨੁਕਸਾਨ ਕਰ ਗਿਆ।
ਹੂੰ ਕੀ ਬਣੂ ਫਿਰ ਕਿਸਾਨ ਦਾ?
ਕਿਸਾਨਾਂ ਦੇ ਤੁਹਾਡੇ ਸਾਹਮਣੇ ਹੀ ਆ ਜੀ, ਉਧਰ ਸਰਕਾਰਾਂ ਵੇਖੋ ਕੀ ਕਰੀ ਤੁਰੀਆਂ ਆਉਂਦੀਆਂ, ਸਚਾਰ ਤੇ ਫਿਰ ਇਹ ਜ਼ਿਮੀਂਦਾਰ ਨੂੰ ਧੱਕਾ ਲਾਈ ਜਾਂਦੇ ਆ।
ਹੂੰ ਬਹੁਤ ਬਹੁਤ ਮਾੜਾ ਹਾਲ।
ਬਹੁਤ ਮਾੜਾ ਜੀ।
ਹੂੰ ਤਾਂ ਕਿਸਾਨ ਪਰੇਸ਼ਾਨ ਹੈ, ਹੋਰ ਵੀ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹੈਗੇ ਆ। ਸਰ, ਕੀ ਨਾਮ ਹੈ ਤੁਹਾਡਾ?
ਨਛੱਤਰ ਸਿੰਘ ਜੀ।
ਨਛੱਤਰ ਸਿੰਘ ਜੀ, ਫਸਲ ਤਾਂ ਸਾਰੀ ਵਿਛੀ ਹੋਈ ਨਜ਼ਰ ਆ ਰਹੀ ਹੈ।
ਹਾਂਜੀ ਹਾਂਜੀ, ਕਰ ਜਿਹੜੇ ਰਾਤ ਝੱਖੜ ਚੱਲਿਆ ਨੇ ਬਹੁਤ ਤੇਜ਼, ਤੇ ਉਹਦੀ ਵਜ੍ਹਾ ਨਾਲ ਕੁਝ ਬਰਸਾਤ ਵੀ ਸੀ ਕਾਫੀ ਤੇ ਝੱਖੜ ਬਹੁਤ ਜ਼ਿਆਦਾ ਸੀ, ਤਕਰੀਬਨ ਸਾਰੀ ਫਸਲ ਹੀ ਵਿਛ ਗਈ ਹੈ।
ਹੂੰ ਹੂੰ ਹੂੰ
ਨੁਕਸਾਨ ਬਹੁਤ ਜ਼ਿਆਦਾ।
ਇਸ ਵੇਲੇ ਮੌਸਮ ਕਿਵੇਂ ਦਾ ਹੈ?
ਇਸ ਲਈ ਤੁਸੀਂ ਆ ਦੇਖ ਰਹੇ ਹੁਣ ਆਪਣਾ ਬੂੰਦਾਬਾਂਦੀ ਹੁੰਦੀ ਪਈ ਆ, ਵੇਖੋ ਧੁੱਪ ਦੇ ਵਿੱਚ ਹੀ ਚੱਲੀ ਜਾਂਦਾ।
ਹੂੰ
ਬਾਕੀ ਨੁਕਸਾਨ ਕਾਫੀ ਆ, ਕਾਫੀ ਜ਼ਿਆਦਾ ਨੁਕਸਾਨ ਆ।
ਤਾਂ ਮੌਸਮ ਵਿਭਾਗ ਨੇ ਪਹਿਲਾਂ ਅਲਰਟ ਕੀਤਾ ਹੈਗਾ ਸੀਗਾ ਕਿ ਝੱਖੜ ਚੱਲ ਸਕਦੇ ਆ, ਬਾਰਿਸ਼ ਆ ਸਕਦੀ ਹੈਗੀ ਹੈ, ਪਰ ਕਿਸਾਨ ਪੁੱਤਾਂ ਵਾਂਗੂ ਆਪਣੀ ਫਸਲ ਪਾਦੇ, ਹਮੇਸ਼ਾ ਕੁਦਰਤ ਦੀ ਮਾਰ ਜਿਹੜੀ ਉਹ ਪੈ ਜਾਂਦੀ ਹੈ।
ਵੇਖੋ ਚਲੋ ਉਹ ਤੇ ਹੈ ਨਾ, ਚਲੋ ਮੌਸਮ ਵਿਭਾਗ ਨੇ ਦੱਸਿਆ, ਪਰ ਆਪਾਂ ਜ਼ਿਮੀਂਦਾਰ ਹੁਣ ਇੱਥੇ ਕਾਸ਼ ਕਰ ਕੁਛ ਨਹੀਂ ਸਕਦਾ, ਠੀਕ ਹੈ ਨਾ।
ਹੂੰ
ਸਾਡੇ ਹੁਣ ਤੁਸੀਂ ਵੇਖੋ ਵੀ ਇਹ ਵੀਹਾਂ ਦਿਨਾਂ ਤੋਂ ਤਿਆਰ ਸੀ ਫਸਲ, ਹੁਣ ਤਾਂ ਪਾਣੀ ਵੀ ਬੰਦ, ਸਭ ਕੁਝ ਹੋ ਗਿਆ, ਸਾਰੇ ਖਤਮ, ਨੁਕਸਾਨ ਬਹੁਤ ਜ਼ਿਆਦਾ।
ਤਾਂ ਇਹ ਕਿੰਨੇ ਦਿਨਾਂ ਤੱਕ ਜਿਹੜੀ ਹੈ ਉਹ ਤਿਆਰ ਹੋ ਜਾਣੀ ਸੀ? ਹਾਲਾਂਕਿ ਅਸੀਂ ਸਿੱਟੇ ਦੇਖ ਰਹੇ ਹਾਂ, ਸਿੱਟੇ ਨਿਕਲੇ ਹੋਏ ਨੇ। ਹਾਂ ਹੂੰ
ਤਕਰੀਬਨ ਵੀਹ ਪੱਚੀ ਦਿਨ, ਵੀਹ ਪੱਚੀ ਦਿਨ 'ਚ ਫਸਲ ਤਿਆਰ ਸੀ, ਜਿਸ ਡਿੱਗਣ ਦੀ ਵਜ੍ਹਾ ਨਾਲ ਮਤਲਬ ਕਾਫੀ ਨੁਕਸਾਨ ਹੋ ਸਕਿਆ।
ਹੂੰ ਤੇ ਜੇ ਹੱਲੇ ਵੀ ਝੱਖੜ ਜਾਂ ਤੇਜ਼ ਗੜੇਮਾਰੀ ਹੁੰਦੀ ਹੈ ਤਾਂ ਕੀ ਨੁਕਸਾਨ ਹੋਊਗਾ ਫਸਲ ਦਾ?
ਹੁਣ ਤਾਂ ਚਲੋ ਗੜੇਮਾਰੀ ਦਾ ਬਚਾਅ ਰਵੇ, ਬਾਕੀ ਤਾਂ ਚਲੋ ਜਦੋਂ ਹੈ ਹੀ ਆ ਨੁਕਸਾਨ ਤਾਂ ਹੈ ਹੀ ਆ, ਡਿੱਗੀ ਪਈ ਆ ਨਾ।
ਹੂੰ ਇਹ ਜਦੋਂ ਡਿੱਗ ਜਾਂਦੀ ਹੈ ਤਾਂ ਫਿਰ ਸਿੱਟਾ ਘੱਟ ਨਿਕਲਦਾ ਜਦੋਂ ਇਸ ਨੂੰ ਕੱਟਿਆ ਜਾਂਦਾ।
ਹਾਂ ਨਹੀਂ ਜੀ, ਇਹ ਜਦੋਂ ਹੁਣ ਇਹ ਦਾਣਾ ਬਣਨ ਦੀ ਸਟੇਜ 'ਤੇ ਆ, ਬਣ ਬਣਿਆ ਵੀ ਪਿਆ, ਪਰ ਉਹ ਜਦੋਂ ਡਿੱਗ ਗਿਆ ਉਦੋਂ ਜਿਹੜਾ ਖੜ੍ਹੇ ਹੋਣ 'ਤੇ ਜ਼ੋਰ ਲੱਗਣਾ, ਉਹ ਦਾਣਾ ਫਿਰ ਉਹਨਾਂ ਨਰਮ ਪੈ ਜਾਂਦਾ, ਪਤਲਾ ਪੈ ਜਾਂਦਾ ਦਾਣਾ, ਪਤਲਾ ਪੈ ਜਾਂਦਾ, ਸੁੰਗੜ ਜਾਂਦਾ।
ਹੂੰ ਪਤਲਾ, ਹਾਂ, ਸੁੰਗੜ ਜਾਂਦਾ। ਹੂੰ
ਕਿਉਂਕਿ ਜਿਹੜੀ ਚੀਜ਼ ਖੜ੍ਹ ਕੇ ਪੱਕਦੀ ਹੈ, ਰਸ ਕੇ ਪੱਕਦੀ ਹੈ, ਉਸ ਉਹਦਾ ਹੋਰ ਝਾੜ 'ਤੇ ਅਸਰ ਪੈਂਦਾ।
ਫਿਰ ਝਾੜ ਤੇ ਅਸਰ ਪੈਂਦਾ, ਝਾੜ ਤੇ ਅਸਰ ਪੈਂਦਾ, ਤਾਂ ਕੁਦਰਤ ਦੀ ਮਾਰ ਹੈ ਇਹ।
ਹਾਂਜੀ ਹਾਂਜੀ ਹਾਂਜੀ, ਕੁਦਰਤੀ ਮਾਰ ਆ ਬਸ, ਬਿਲਕੁਲ।
ਤਾਂ ਬਿਲਕੁਲ ਕੁਦਰਤ ਦੀ ਮਾਰ ਹੈ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਦੱਸਿਆ ਗਿਆ ਹੈਗਾ ਸੀਗਾ, ਹਿੱਲੇ ਵੀ ਜਿਹੜੇ ਨੇ ਉਹ ਘਣੇ ਬੱਦਲ ਛਾਏ ਹੋਏ ਆ। ਫਿਰੋਜ਼ਪੁਰ ਦੇ ਵੱਖ-ਵੱਖ ਥਾਵਾਂ ਦੇ ਉੱਪਰ, ਚਾਹੇ ਗੱਲ ਕਰ ਲਈਏ ਅਸੀਂ ਫਿਰੋਜ਼ਪੁਰ ਮੱਲਾਂ ਵਾਲੇ ਬੈਲਟ ਦੀ ਗੱਲ ਕਰ ਲਈਏ, ਫਿਰੋਜ਼ਪੁਰ ਜੀਰਾ ਰੋਡ ਦੀ ਗੱਲ ਕਰ ਲਈਏ ਜਾਂ ਹੋਰ ਰੋਡਾਂ ਦੀ ਗੱਲ ਕਰ ਲਈਏ ਜਿੱਥੇ ਨਾਲ ਪੈਲੀਆਂ ਲੱਗਦੀਆਂ ਹੈਗੀਆਂ ਨੇ, ਤਾਂ ਤੇਜ਼ ਝੱਖੜ ਦੇ ਕਰਕੇ ਫਸਲਾਂ ਵਿਛੀਆਂ ਹੋਈਆਂ ਨਜ਼ਰ ਆ ਰਹੀਆਂ। ਕਿਸਾਨਾਂ ਦਾ ਕਹਿਣਾ ਕਿ ਜੇਕਰ ਅੱਗੋਂ ਫਿਰ ਗੜੇਮਾਰੀ ਹੁੰਦੀ ਹੈ, ਤੇਜ਼ ਬਰਸਾਤ ਹੁੰਦੀ ਹੈ, ਤਾਂ ਫਿਰ ਫਸਲ ਦਾ ਹੋਰ ਵੱਡਾ ਨੁਕਸਾਨ ਹੋਊਗਾ। ਕੈਮਰਾ ਪਰਸਨ ਰੋਹਿਤ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।